ਆ ਮੱਝ ਵੇਖੋ ਪਹਿਲਾਂ, ਆ ਮੱਝ ਵੇਖੋ ਪਹਿਲਾਂ ਤੇ ਨਾਲ ਆ ਮੱਝ ਵੇਖੋ, ਇਹ ਸਿਮਿਲਰ ਹੀ ਨੇ। ਆ ਬੁੜੀ ਬੜੀ ਜਨਾਨੀ ਨਹੀਂ ਹੈਗੀ, ਮੱਝ ਹੀ ਏ। ਪਹਿਲਾਂ ਤਾਂ ਪੰਜ ਸੌ ਦਾ ਨੋਟ ਵੇਖੋ, ਹੁਣ ਇਹਦਾ ਪੰਜ ਸੌ ਦਾ ਨੋਟ ਵੇਖੋ, ਫੁੱਦੂ ਬਣਾਤਾ। ਹੁਣ ਇਹ ਵੇਖੋ ਵੀਡੀਓ ਨਾਲ।
ਦੇਖ ਹੀ ਰਹੇ ਹੋ ਕਿ ਮੈਂ ਇੰਨੀ ਵਧੀਆ ਮਨੀ ਅਰਨ ਕਿੱਥੋਂ ਕਰਦੀ। ਬਹੁਤ ਵਧੀਆ ਗੇਮ ਆ, ਕਰਾਊਨ ਲੈਵਲ ਗੇਮ, ਤੇ ਮੈਂ ਉੱਥੇ ਪੈਸੇ ਕਮਾਉਂਦੀ। ਮੈਂ ਤੁਹਾਨੂੰ ਵੀ ਦੱਸਦੀ ਕਿਵੇਂ ਰਜਿਸਟਰ ਕਰਨੀ, ਗੇਮ ਕਿਵੇਂ ਖੇਡਣੀ ਆ। ਆ ਜਾਓ ਫਿਰ,
ਇਹ ਜੀ ਆਜੋ।
ਆਹ ਦੇਖੋ ਗਾਇਜ਼।
ਤੁਹਾਨੂੰ ਸਰਾਸਰ ਫੁੱਦੂ ਬਣਾਉਂਦੇ ਨੇ, ਵੇਖ ਲਓ ਲੋਕ। ਐਡੀ ਗੁੱਟੀ ਲਈ ਬੈਠੀ ਏ, ਵਿੱਚ ਪਤਾ ਨਹੀਂ ਕੀ ਕਾਗਜ਼ ਪਾਏ, ਕੋਣ ਪੰਜ ਸੌ ਦੇ ਨਕਲੀ ਨੋਟ ਹੀ ਨੇ ਸਾਰੀ ਗੁੱਟੀ, ਭਾਵੇਂ ਇੰਨੀਆਂ ਗੁੱਟੀਆਂ ਲੈ ਆਈਏ। ਤੈਨੂੰ ਅਕਲ ਦੀ ਇੰਨੀ, ਤੈਨੂੰ ਮੈਂ ਇੱਕ ਗੱਲ ਦੱਸਾਂ, ਜੇ ਮੰਨ ਲਾ ਤੂੰ ਨਕਲੀ ਨੋਟਾਂ ਦੀ ਗੁੱਟੀ ਫੜੀ ਸੀ, ਲੋਕਾਂ ਨੂੰ ਫੁੱਦੂ ਬਣਾਉਣਾ ਹੀ, ਜਿਹੜੇ ਤੈਨੂੰ ਫੋਲੋ ਕਰਦੇ ਸਿਰੇ ਦੇ ਫੁੱਦੂ ਨੇ। ਮੈਂ ਕਹਿਣਾ ਭੈਣ ਚੋਦ ਇਹਨੂੰ ਕੀ ਵੇਖ ਕੇ ਤੁਸੀਂ ਫੋਲੋ ਕੀਤਾ, ਨਹਾਉਂਦੀ ਇਹ ਨਹੀਂ। ਮੈਂ ਲੈਂਦੇ ਹੱਥਾਂ ਦੇ ਆ ਵੇਖ ਲਓ, ਸਕਰੀਨਸ਼ਾਟ ਵਿਖਾ ਦਿੰਨੇ ਤੈਨੂੰ, ਗੋਡੇ ਗੋਡੇ ਚੜੀ ਏ, ਫੁੱਦੂ ਇਹ ਬਣਾਉਂਦੀ ਪਈ ਏ ਵੀ ਆ ਐ ਪੈਸੇ ਕਮਾਓ, ਐ ਪੈ ਘਰ ਬੈਠੇ ਪੈਸੇ, ਫਿਰ ਤੂੰ ਨਹੀਂ ਕਮਾ ਲੈਂਦੀ, ਫਿਰ ਤੂੰ ਆਉਣੀ ਏ ਇੱਥੇ ਨੈਟ ਦੇ ਉੱਤੇ, ਤੂੰ ਕਾਹਤੋਂ ਆ ਗਿਆ ਰੀਲਾਂ ਹੀ ਐ ਨੱਚਦੀ ਜੀ, ਫਿਰ ਤੂੰ ਘਰੇ ਬਹਿ ਕੇ ਕਮਾ ਲਾ ਹਾਂ, ਲੋਕਾਂ ਨੂੰ ਫੁੱਦੂ ਬਣਾਉਣ ਡਈ ਏ। ਪਹਿਲਾਂ ਤੁਸੀਂ ਇਹ ਚੀਜ਼ ਵੇਖੋ, ਆ ਗੁੱਟੀ ਫੜੀ ਇਹਨੇ, ਵਿਖਾ ਵਿਖਾਤੀ ਨਾ ਤੁਹਾਨੂੰ, ਹੁਣ ਇਹਦੀਆਂ ਗੱਲਾਂ ਸੁਣੋ ਅੱਗੇ।
ਕਰਨਾ ਕੁਛ ਨਹੀਂ, ਤੁਸੀਂ ਜਾਣਾ ਗਾਇਜ਼ ਪ੍ਰੋਫਾਈਲ ਤੇ।
ਕਰਨਾ ਕੁਛ ਨਹੀਂ ਤੇ ਨਾਲੇ ਜਾਣਾ ਪ੍ਰੋਫਾਈਲ ਤੇ, ਭੈਣ ਚੋਦ ਮੈਥੋਂ ਗਾਲਾਂ ਸੁਣਦੀ।
ਪਹਿਲਾ ਲਿੰਕ ਦਿੱਤਾ ਹੈ, ਲਿੰਕ ਨੂੰ ਓਪਨ ਕਰ ਲੈਣਾ।
ਹੂੰ ਕਰ ਲਿਆ।
ਲਿੰਕ ਓਪਨ ਹੋਣ ਤੋਂ ਬਾਅਦ ਗਾਇਜ਼ ਤੁਸੀਂ ਜਾਣਾ ਸਵਿਚ ਅਕਾਊਂਟ ਤੇ, ਰਜਿਸਟਰ ਕਰਨਾ ਫੋਨ ਨੰਬਰ, ਓਟੀਪੀ, ਪਾਸਵਰਡ। ਤੇ ਮੇਰੀ ਫੇਵਰੇਟ ਗੇਮ ਹੈਗੀ ਮਿਸਟਰੀ ਬਾਕਸ। ਤੁਹਾਡੇ ਸਾਹਮਣੇ ਮੈਂ ਆ ਦੇਖੋ ਫ੍ਰੀ ਗੇਮ ਲਾਣੀ ਗਾਇਜ਼ ਤੇ ਫ੍ਰੀ ਮਨੀ ਅਰਨ ਹੋਏਗੀ।
ਬਣਾਤਾ ਫੁੱਦੂ। ਆਹਾਂ ਤਾਂ ਪਤਾ ਹੀ ਕੱਖ ਨਹੀਂ ਲੱਗਦਾਗਾ। ਪਹਿਲਾਂ ਨਹਾ ਲਿਆ ਕਰ, ਪਹਿਲਾਂ ਤਾਂ ਮੈਂ ਤੈਨੂੰ ਕਵਾਂ, ਛੋਟੇ ਹਾਥੀਆ ਜਾਂ ਨਹਾ ਲਿਆ ਕਰ ਤੂੰ। ਦਾਣਿਆਂ ਦਾ ਡਰਮ ਹੈ ਤੂੰ ਸਾਰਾ, ਜਿਹੜੇ ਘਰੇ ਪਿਆ ਨਹੀਂ ਹੁੰਦਾ ਵੱਡਾ ਡਰਮ ਦਾਣਿਆਂ ਦਾ, ਉਹ ਏ ਤੂੰ। ਫਿਰ ਦੂਜੀ ਗੱਲ ਤੂੰ ਲੋਕਾਂ ਨੂੰ ਬਣਾਉਣੀ ਵੀ ਫੁੱਦੂ, ਲੋਕਾਂ ਦੇ ਜਵਾਕਾਂ ਨੂੰ ਚਾ- ਸਾਨੂੰ ਆ ਨਾ ਮੈਸੇਜ ਆਇਆ ਇੱਕ, ਆ ਮੈਸੇਜ ਆਇਆ ਹਨਾ, ਇਹ ਮੁੰਡਾ ਕਹਿੰਦਾ ਵੀ ਮੈਂ ਇਸ ਗੇਮ 'ਚ ਪੈਸੇ ਲਾਏ ਤੇ ਮੈਂ ਪਰਮਿਸ਼ਨਾਂ ਕੋਈ ਦਿੱਤੀਆਂ, ਕਿਉਂਕਿ ਨਾ ਇਹ ਐਪਾਂ ਚਲਾਉਣ ਨੂੰ, ਜਦੋਂ ਇਹ ਐਪ ਜਿਹੜੀ ਦੱਸਦੇ ਨੇ ਫਰੋਡ ਐਪਾਂ ਹੀ ਨੇ ਵੈਸੇ ਤਾਂ, ਇਹ ਚਲਾਉਣ ਨੂੰ ਕੁਛ ਕੁ ਪਰਮਿਸ਼ਨਾਂ ਦੇ ਦਈਦੀਆਂ ਆਪਾਂ, ਉਹ ਆਪਣਾ ਸਾਰਾ ਡਾਟਾ ਚੱਕ ਸਕਦੇ, ਜਿੰਨਾ ਵੀ ਫੋਨ ਦਾ ਅਸੈਸ ਹੁੰਦਾ ਨਾ, ਉਹ ਸਾਰਾ ਆਪਾਂ ਉਹਨਾਂ ਨੂੰ ਦੇ ਦਿੰਦੇ ਆ ਐਪ ਵਾਲਿਆਂ ਨੂੰ। ਤੇ ਉਹ ਕਹਿੰਦਾ ਇੱਕ ਤਾਂ ਮੇਰੇ ਖਾਤੇ 'ਚੋਂ ਚੱਕੇ ਗਏ ਪੈਸੇ ਨਜਾਇਜ਼, ਇਹਦੀ ਬਾਇਓ ਤੋਂ ਚੱਕਿਆ ਉਹਨੇ ਲਿੰਕ ਤੇ ਐਪ ਕੀਤਾ ਡਾਊਨਲੋਡ। ਪਹਿਲੇ ਨੰਬਰ ਤੇ ਤਾਂ ਉਹਦੇ ਉੱਡੇ ਪੈਸੇ, ਆ ਸਕਰੀਨਸ਼ਾਟ ਵਿਖਾ ਦਿੰਦੇ, ਝੂਠ ਨਹੀਂ ਮਾਰਦੇ ਪਏ ਅਸੀਂ। ਇੱਕ ਉਹ ਕਹਿੰਦਾ ਵੀ ਸਾਰਾ ਕੁਛ ਆਂਦਾ, ਮੈਂ ਇਹਨੂੰ ਇੱਕ ਇਹ ਛੋਟੇ ਹਾਥੀ ਨੂੰ ਵੀ ਮੈਸੇਜ ਕੀਤੇ ਵੀ ਭੈਣੇ ਮੇਰੇ ਪੈਸੇ ਉੱਡ ਗਏ ਨੇ, ਵੀ ਤੇਰਾ ਐਪ ਵਾਲਿਆਂ ਨਾਲ ਕੰਟੈਕਟ ਕੰਟੈਕਟ 'ਚ ਹੋਵੇਂਗੀ ਤੂੰ, ਵੀ ਉਹਨਾਂ ਤੋਂ ਸਾਨੂੰ ਦੱਸ ਦੇ ਵੀ ਸਾਡੇ ਪੈਸੇ ਕਾਹਦੇ ਚੱਕੇ ਨੇ। ਤੇ ਨਾ ਇਹ ਰਿਪਲਾਈ ਕਰਦੀ ਪਈ, ਇਹਨੂੰ ਕਿੰਨੇ ਮੈਸੇਜ ਕੀਤੇ ਆ ਤੇ ਨਾ ਇਹ ਦੱਸਦੀ ਪਈ ਏ। ਇੱਥੇ ਬਹਿ ਕੇ ਚਵਲਾਂ ਮਾਰਨ ਦਾ ਇਹਨੂੰ ਪਤਾ ਹੈ, ਠੀਕ ਏ, ਛੋਟੇ ਹਾਥੀ ਜੇ ਨੂੰ ਨਕਲੀ ਨੋਟ ਹੱਥ 'ਚ ਫੜ ਕੇ ਇਹਨੂੰ ਚਵਲਾਂ ਮਾਰਨ ਦਾ ਪਤਾ ਹੈ। ਹੁਣ ਤੂੰ ਦੇ ਉਹ ਦਵਾ ਉਹਦੇ ਪੈਸੇ, ਐਡੇ ਪੈਸੇ ਘਰੇ ਬਹਿ ਕੇ ਕਮਾਏ ਜਾਂਦੇ ਹੁਣ ਤੇ ਤੂੰ ਕਿਉਂ ਨਹੀਂ ਕਮਾਉਂਦੀ, ਲੋਕਾਂ ਨੂੰ ਕਿਉਂ ਦੱਸਦੀ ਏ? ਇਹ ਤਾਂ ਪੈਸਿਆਂ ਵਾਲਾ ਤਾਂ ਕੰਮ ਇਹੋ ਜਿਹਾ, ਜਿਹੜਾ ਜ਼ਿਆਦਾ ਕਮਾਉਂਦਾ ਹੋਵੇ ਨਾ ਉਹ ਦੂਜੇ ਨੂੰ ਨਹੀਂ ਦੱਸਦਾ ਹੁੰਦਾ ਵੀ ਮੈਂ ਕਿਵੇਂ ਕਮਾਉਣ ਡਿਆ। ਫੁੱਦੂ ਸਮਝਿਆ ਤੂੰ ਸਾਨੂੰ ਤੇ ਲੋਕਾਂ ਨੂੰ। ਤੇ ਉਹੋ ਜਿਹੇ ਫੁੱਦੂ ਲੋਕ ਆ, ਕਿੰਨੇ ਲੋਕ ਨੇ ਮੈਂ ਵੇਖਣਾ, ਇੱਕ ਮਿੰਟ ਦੱਸਦਾ ਤੁਹਾਨੂੰ ਨਾਲ ਹੀ। ਅੱਸੀ ਹਜ਼ਾਰ ਬੰਦਾ, ਅੱਸੀ ਹਜ਼ਾਰ ਬੰਦਾ ਫੁੱਦੂ ਪੰਜਾਬ ਦੇ ਵਿੱਚੋਂ ਜਿਹੜਾ ਤੈਨੂੰ ਫੋਲੋ ਕਰਨ ਡਿਆ। ਹੁਣ ਨਾਲ ਨਾਲ ਇਹਦੀ ਹੋਰ ਵੀ ਵੀਡੀਓ ਵੇਖਦੇ ਆ, ਇੱਕ ਵੀਡੀਓ ਨਹੀਂ ਪਾਈ ਇਹਨੇ ਇਹੋ ਜੀ ਵੀ ਇੱਕ ਅੱਧੀ ਚੱਲ ਪ੍ਰਮੋਸ਼ਨ ਆਈ ਤੇ ਕਰਤੀ। ਤੁਹਾਨੂੰ ਮੈਂ ਵਿਖਾਉਣਾ ਇਹਨੇ ਕਿੰਨੀਆਂ ਕੁ ਪਾਈਆਂ ਨੇ। ਪਹਿਲਾਂ ਆਹ ਨਾਲ ਵੇਖੋ, ਭੈਣ ਦੀ ਲਈ ਧੱਕੇ ਨਾਲ ਹੀ ਕਿਊਟ ਬਣੀ ਜਾਂਦੀ ਏ। ਆ ਵੇਖੋ ਨਾਲ, ਲੈ ਵੇਖ ਲਓ। ਨਿੱਕੇ ਨਿੱਕੇ ਨਾ ਤੇਰੇ ਆ ਜਵਾਕ ਦੁੱਧੂ ਮੰਗਦੇ ਪਏ, ਉਹਨਾਂ ਨੂੰ ਦੁੱਧੂ ਪਿਆ ਦੇ ਪਹਿਲਾਂ, ਜਿਹੜੇ ਨਾਲ ਲਮਕੀ ਜਾਂਦੇ ਨੇ। ਆ ਆ ਬਈ ਕੁੱਤੇ ਦਾ ਮੂੰਹ ਵੇਖੋ ਕਿੱਧਰ ਨੂੰ ਹੋਇਆ ਪਿਆ। ਦੁੱਧ ਪਿਆ ਪਹਿਲਾਂ ਆਪਦੇ ਨਿਆਣਿਆਂ ਨੂੰ। ਇੱਕੋ ਹਾਏ ਗਾਇਸ, ਇਹ ਕਹਿਣ ਵੀ ਇਹ ਅਸੀਂ ਸੱਚੇ ਆ, ਪੈਸੇ ਆਉਂਦੇ ਨੇ ਹਨਾ ਇਹ ਗੇਮ ਤੋਂ। ਮੈਂ ਤੈਨੂੰ ਮੈਸੇਜ ਕਰਦਾ ਹੁਣ, ਇਹ ਵੀਡੀਓ ਵੇਖ ਕੇ ਨਾ ਮੇਰਾ ਮੈਸੇਜ ਐਕਸੈਪਟ ਕਰ ਲਈ ਇੰਸਟਾਗ੍ਰਾਮ ਤੇ। ਮੈਂ ਤੈਨੂੰ ਮੈਸੇਜ ਕਰਾਂਗਾ, ਮੈਨੂੰ ਜ਼ਿਆਦਾ ਤਾਂ ਨਹੀਂ ਲੋੜ, ਮੈਨੂੰ ਪੰਜ ਹਜ਼ਾਰ ਰੁਪਈਆ ਕਮਾ ਕੇ ਵਿਖਾ ਦੀ ਬਹਿ ਕੇ ਇਹਦੇ ਤੋਂ ਬਹਿ ਕੇ। ਜਿਵੇਂ ਹੁਣ ਤੂੰ ਪੰਜਾਹ ਹਜ਼ਾਰ ਕਮਾਇਆ, ਤੂੰ ਲੱਖ ਕਮਾਇਆ ਕਹਿੰਦੀ ਹੈ, ਤੂੰ ਇੰਨੇ ਕਮਾਏ, ਤੂੰ ਸਿਰਫ ਮੈਨੂੰ ਪੰਜ ਹਜ਼ਾਰ ਰੁਪਈਆ, ਪੰਜ ਹਜ਼ਾਰ ਵੀ ਜ਼ਿਆਦਾ ਕਹਿਤਾ, ਤੂੰ ਮੈਨੂੰ ਇੱਕ ਪੰਜ ਸੌ ਰੁਪਈਆ ਇਹਦੇ ਚੋਂ ਕੱਢ ਕੇ ਵਿਖਾ ਦੀ। ਲਾਈਵ ਬਹਿ ਕੇ, ਲਾਈਵ ਆ ਜੀ, ਭਾਵੇਂ ਭਾਵੇਂ ਮੈਨੂੰ ਕੋਲ ਸੱਦ ਲਈ, ਮੇਰੇ ਸਾਹਮਣੇ ਇਹ ਗੇਮ ਤੋਂ ਖੇਡ ਕੇ ਪੰਜ ਸੌ ਕਮਾ ਕੇ ਵਿਖਾ ਦੀ। ਮੈਂ ਸਾਰੀਆਂ ਵੀਡੀਓ ਡਿਲੀਟ ਕਰ ਦਾਂਗਾ ਜਿੰਨੀਆਂ ਵੀ ਮੈਂ ਆਪਦੇ ਚੈਨਲ ਤੇ, ਜਾਂ ਤੈਨੂੰ ਚੈਲੰਜ ਹੀ। ਐਡੇ ਫੁੱਦੂ ਬਣਾਇਆ ਯਾਰ ਤੁਸੀਂ ਲੋਕਾਂ ਨੂੰ, ਤੇ ਉਹ ਜਿਹੇ ਫੁੱਦੂ ਲੋਕ ਨੇ ਆ, ਉਹੋ ਜਿਹਾ ਫੁੱਦੂ ਆ ਜਿਹਨੇ ਸਾਨੂੰ ਮੈਸੇਜ ਕੀਤਾ। ਹੁਣ ਹੁਣ ਮਾਂ ਨੂੰ ਕਰ ਮੈਸੇਜ, ਹੁਣ ਲੈ ਪੈਸੇ ਇਹਦੇ ਤੋਂ, ਕਿਵੇਂ ਕਢਾਊਗੀ ਤੇਰੇ, ਕਢਾ ਹੁਣ। ਭੈਣ ਚੋ ਤੁਸੀਂ ਯਾਰ ਬੇਵਕੂਫ ਸਮਝਿਆ ਲੋਕਾਂ ਨੂੰ ਵੀ ਲੋਕ ਤਾਂ ਫੁੱਦੂ ਹੀ ਨੇ। ਯਾਰ ਤੁਸੀਂ ਆਪਦਾ ਘਰ ਚਲਾਉਣ ਲਈ ਤੁਸੀਂ ਲੋਕਾਂ ਦੇ ਘਰ ਕਿਉਂ ਖਰਾਬ ਕਰਦੇ ਜੇ ਇਹੋ ਜਿਹੀਆਂ ਗੰਦੀਆਂ ਪ੍ਰਮੋਸ਼ਨਾਂ ਕਰਕੇ? ਬੇੜਾ ਗਰਕ ਹੋਇਆ ਪਿਆ ਤੁਹਾਡਾ, ਛੋਟਾ ਹਾਥੀ ਆ ਨਹੀਂ ਤੇ ਉਹਨੇ ਇੱਕ ਨਹੀਂ ਯਾਰ ਬੜੀਆਂ ਵੇਖੋ, ਮੈਂ ਤੁਹਾਨੂੰ ਨਾਲ ਲਾ ਦਿੰਨਾ ਨਾ ਆ ਨਾਲ ਇੱਕ ਕੱਢੀ ਰੀਲ ਆ ਦੂਜੀ।
ਤੁਸੀਂ ਦੇਖਿਆ ਮੈਂ ਕਿੰਨੀ ਵਧੀਆ ਮਨੀ ਅਰਨ ਕੀਤੀ। ਤੁਸੀਂ ਵੀ ਜਾਓ, ਬਾਇਓ ਵਿੱਚ ਲਿੰਕ ਦਿੱਤਾ, ਰਜਿਸਟਰ ਕਰੋ ਗੇਮ ਨੂੰ, ਵਧੀਆ ਪੈਸੇ ਕਮਾਓ। Thank you.
ਆ ਚਾਰ ਸੌ ਬੱਤੀ ਬੰਦਿਆਂ ਨੇ ਇਹਨੂੰ ਹੁਣ ਲਾਈਕ ਕੀਤੀ ਹੋਈ ਹੈ ਨਾ ਇਹਦੀ ਇਹ ਵੀਡੀਓ। ਚਲੋ ਪ੍ਰਮੋਸ਼ਨ ਵਾਲੀਆਂ ਘੱਟ ਹੀ ਵੇਂਦੇ ਆ ਲੋਕ, ਸਿਆਣੇ ਨੇ ਲੋਕ ਅੱਜ ਕੱਲ੍ਹ ਲੋਕਾਂ ਨੂੰ ਕਈਆਂ ਨੂੰ। ਚਾਰ ਸੌ ਚਾਰ ਸੌ ਬੱਤੀ ਲੋਕਾਂ ਚੋਂ ਜੇ ਬੱਤੀ ਬੱਤੀ ਵੀ ਛੱਡੋ, ਜੇ ਤਿੰਨ ਜਣੇ ਹੀ ਐਵੇਂ ਪੈਸੇ ਲਾ ਕੇ ਤੇ ਉਹਨਾਂ ਦੇ ਪੈਸੇ ਡੁੱਬ ਗਏ ਹੋਏ, ਇੱਕ ਤਾਂ ਐਗਜ਼ਾਮਪਲ ਤੁਹਾਨੂੰ ਵਿਖਾ ਹੀ ਦਿੱਤੀ ਏ, ਤੇ ਤਿੰਨਾਂ ਦੇ ਵੀ ਡੁੱਬੇ, ਤਿੰਨ ਘਰ ਤੂੰ ਖਰਾਬ ਕਰਤੇ, ਉਹਨਾਂ ਤੇ ਕੀ ਬੀਤਦੀ ਹੋਊਗੀ, ਕਿੰਨੇ ਮਿਹਨਤ ਦੇ ਪੈਸੇ ਹੋਣਗੇ ਅਗਲਿਆਂ ਦੇ, ਤੇ ਤੂੰ ਐ ਮਿੰਟ 'ਚ ਜੂਏ 'ਚ ਲਵਾਤੇ ਅਗਲਿਆਂ ਦੇ। ਤੈਨੂੰ ਤਾਂ ਪੰਜ ਹਜ਼ਾਰ ਰੁਪਈਆ ਪ੍ਰਮੋਸ਼ਨ ਦਾ ਦੇਤਾ ਅਗਲਿਆਂ ਨੇ, ਤੂੰ ਤਾਂ ਕਰਤੀ ਪੰਜ ਹਜ਼ਾਰ ਪਿੱਛੇ ਪ੍ਰਮੋਸ਼ਨ, ਤੇ ਕਿੰਨਿਆਂ ਦੇ ਉਹਨਾਂ ਨੇ ਘਰ ਖਾਦੇ ਹੋਣਗੇ ਤੇਰੀ ਵੀਡੀਓ ਵੇਖ ਕੇ। ਤੇ ਹੁਣ ਦੇ ਜਵਾਬ ਖਸਮ ਆਪਦੇ ਨੂੰ, ਵੈਸੇ ਵੀ ਤੈਨੂੰ ਬੜਾ ਸ਼ੌਂਕ ਹੈ ਨਵੇਂ ਖਸਮ ਬਣਾਉਣ ਦਾ, ਹੁਣ ਇਹਨੂੰ ਦੇ ਜਵਾਬ, ਇਹਨੂੰ ਦੱਸ ਵੀ ਇਹ ਕਿਵੇਂ ਪੈਸੇ ਹੁਣ ਕਢਾਵੇ ਵਾਪਸ। ਤੇਰੇ ਨਾਲ ਤਾਂ ਕੰਟੈਕਟ 'ਚ ਨੇ ਨਾ ਐਪ ਵਾਲੇ, ਤੇ ਤੂੰ ਉਹਨਾਂ ਤੋਂ ਕਢਵਾ ਕੇ ਦੇ ਪੈਸੇ। ਐਡਾ ਹੀ ਤੁਸੀਂ ਫੈਮਿਲੀ ਕਹਿੰਦੇ ਜੇ ਨਾ ਵੀ ਆਪਦੇ ਫੋਲੋਵਰਾਂ ਨੂੰ, ਆਪਦੇ ਵਿਊਅਰਸ ਨੂੰ ਵੀ hi guys, hi family, YouTube family, hi Insta family, ਤੇ ਹੁਣ ਫੈਮਿਲੀ ਦੇ ਮੈਂਬਰ ਦੇ ਪੈਸੇ ਕਢਾ ਕੇ ਦੇ ਫਿਰ। ਉਹ ਨਾ ਫੁੱਦੂ ਬਣਾਓ, ਜੇ ਹਜੇ ਵੀ ਨਾ ਹਟੀ ਤੇ ਤੇਰੇ ਤੇ exposed ਵੀਡੀਓ ਆਊਗੀ ਹੁਣ ਪੂਰੀ, ਇਹ ਹਿਸਾਬ ਲਾ ਲਈ। ਧੰਨਵਾਦ।